ਅਸਲਾਮ ਅਲੈਕਮ। ਅੱਜ ਆਪਾਂ ਹਨਾ ਲੱਗੇ ਆ ਗਾਰਾ ਬਣਾਉਣ ਤੇ ਗਾਰੇ ਦੇ ਨਾਲ ਆਪਾਂ ਅੱਜ ਗੱਡਣਾ ਵਾ ਤੰਦੂਰ। ਜਿੱਦਾਂ ਕਿੱਦਾਂ ਤੁਹਾਨੂੰ ਦਿਖਾਇਆ ਸੀ ਕਿ ਤੰਦੂਰ ਲਿਆ ਵਾ ਆਪਾਂ, ਤੁਹਾਡੇ ਸਾਹਮਣੇ ਲਿਆ ਸੀ। ਤੇ ਹੁਣ ਆਪਾਂ ਹਨਾ ਇਹਦਾ ਗਾਰਾ ਬਣਾਉਣ ਲੱਗੇ ਆ ਤੇ ਲਾਉਣ ਲੱਗੇ ਆ। ਇੱਟਾਂ ਨਾਲ ਜੋੜਨਾ ਵਾ ਇਹ ਗਾਰਾ ਤੇ ਤੁਹਾਨੂੰ ਦੱਸਦਾ ਜਿੱਦਾਂ ਜਿੱਦਾਂ ਅਸੀਂ ਗੱਡਾਂਗੇ ਉਦਾਂ ਉਦਾਂ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਗੱਡਣਾ ਵਾ, ਕਿੱਦਾਂ ਇਸਤੇਮਾਲ ਕਰੀਦਾ ਵਾ, ਸਾਰੀ ਡਿਟੇਲ 'ਚ ਦੱਸਾਂਗੇ। ਮਿੱਟੀ ਆਪਾਂ ਕੱਚੀ ਜਿਹੜੀ ਪੱਟੀ ਸੀ ਤੇ ਆਪਾਂ ਹੁਣ ਆ ਜਿਹੜਾ ਹਨਾ ਇਹਦੇ ਵਿੱਚ ਪਾਣੀ ਪਾ ਦੇਣਾ ਵਾ ਤੇ ਇਹ ਬਣ ਜਾਣਾ ਵਾ ਗਾਰਾ। ਤੇ ਗਾਰਾ ਜਿਹੜਾ ਆਪਾਂ ਉਹ ਫਿਰ ਘਰੇ ਲੈ ਜਾਂਗੇ, ਜਿਹੜੀ ਟਰਾਲੀ ਗੋਹੇ ਵਾਲੀ ਉਹਦੇ ਵਿੱਚ ਪਾ ਕੇ ਤੇ ਫਿਰ ਆਪਾਂ ਹਨਾ ਇਹਦੇ ਨਾਲ ਤੁਹਾਨੂੰ ਗਾਰੇ ਨਾਲ ਇੱਟਾਂ ਜੋੜ ਜੋੜ ਕੇ ਦੱਸਾਂਗੇ ਕਿੱਦਾਂ ਲਾਉਣਾ ਵਾ ਤੰਦੂਰ। ਆਪਾਂ ਹੁਣ ਹਨਾ ਜਿੱਦਾਂ ਕਿ ਤੁਹਾਨੂੰ ਪਤਾ ਵਾ ਉਦੋਂ ਮੈਂ ਤੰਦੂਰ ਲਿਆ ਸੀ ਤੇ ਅੱਜ ਆਪਾਂ ਤੰਦੂਰ ਜਿਹੜਾ ਵਾ ਇਹਨੂੰ ਨਾ ਲੱਗੇ ਆ ਗੋਹਾ ਤੇ ਆ ਬਿਬਰੇ ਲਾਉਣ। ਬਿਬਰੇ ਅੱਜ ਕੱਲ ਬੜੇ ਔਖੇ ਲੱਭਦੇ ਆ ਕਿਉਂਕਿ ਘੜੇ ਹੀ ਲੋਕ ਘੱਟ ਲੈਂਦੇ ਆ ਤੇ ਫਰਿੱਜਾਂ ਦੇ ਵਿੱਚ ਬੋਤਲਾਂ ਭਰ ਕੇ ਰੱਖ ਲੈਂਦੇ ਆ ਤੇ ਘੜਿਆਂ ਵਾਲਾ ਕੰਮ ਹੀ ਜਿਹੜਾ ਖਤਮ ਹੋ ਗਿਆ ਵਾ। ਤੇ ਮੈਂ ਬੜੀਆਂ ਔਖੀਆਂ ਹੋ ਕੇ ਉਹ ਪਰਿੰਦਿਆਂ ਲਈ ਪਾਣੀ ਰੱਖਿਆ ਸੀ ਇਹਨਾਂ 'ਚ ਤੇ ਉਹ ਮੈਂ ਲੈ ਕੇ ਆਈ ਆ ਇਕੱਠੀਆਂ ਕਰਕੇ ਬਿਬਰੀਆਂ ਤੇ ਇਹਨਾਂ ਨੂੰ ਮੈਂ ਤੋੜਿਆ, ਬਰੀਕ ਬਰੀਕ ਕੀਤਾ ਵਾ। ਤੇ ਇਹ ਲਾਉਣੀਆਂ ਇਹਦੇ ਵਾਸਤੇ ਤੰਦੂਰ ਵਾਸਤੇ ਨਾ ਬਹੁਤ ਜ਼ਰੂਰੀ ਹੁੰਦੀਆਂ ਵਾ ਕਿ ਜਦੋਂ ਆਪਾਂ ਪਹਿਲੀ ਸੱਟੇ ਅੱਗ ਬਾਲੀ ਦੀ ਆ ਤੇ ਫਟ ਜਾਂਦਾ ਤੰਦੂਰ, ਤੇ ਜੇ ਇਹ ਲੱਗੀਆਂ ਹੋਣੀਆਂ ਨਾ, ਗੋਹਾ ਨਾਲ ਲੱਗਾ ਹੋਊਗਾ ਤੇ ਫਿਰ ਮਜ਼ਬੂਤੀ ਹੋ ਜੂਗੀ ਇਹਦੀ। ਤੇ ਇਸ ਲਈ ਆਪਾਂ ਹੁਣ ਕਰਦੇ ਆ ਸਟਾਰਟ ਗੋਹਾ ਲਾਉਣਾ ਇਹਨੂੰ। ਲਓ ਜੀ, ਮੈਂ ਗੋਹਾ ਇਹਨੂੰ ਲਾ ਦਿੱਤਾ ਵਾ ਤੇ ਹੁਣ ਆਪਾਂ ਲਾਉਣ ਲੱਗੇ ਆ ਜਿਹੜੀਆਂ ਡਿੱਕਰੀਆਂ ਵਾ ਇਹਨੂੰ। ਤੇ ਇਹ ਲਾਈ ਦੀਆਂ ਵਾ ਤਾਂ ਕਿ ਇਹਦੀ ਮਜ਼ਬੂਤੀ ਰਵੇ। ਤੇ ਆਪਾਂ ਇਹ ਇੱਟ ਦੇ ਭਰ ਭਰ ਕੇ ਹਨਾ ਗੋਹੇ ਦੇ ਜਿਹੜੇ ਥੋਬੇ ਆ ਉਹ ਲਾਏ ਹੋਏ ਆ। ਤੇ ਹੁਣ ਆਪਾਂ ਇਦਾਂ ਵਿੱਚ ਇਸ ਗੋਹੇ ਦੇ ਇਹਨਾਂ ਨੂੰ ਬਿਬਰੀਆਂ ਨੂੰ ਜਿਹੜਾ ਆਪਾਂ ਖਬੋਈ ਜਾਣਾ ਵਾ ਤੇ ਸੁੱਕ ਕੇ ਐਨ ਇਹ ਜੰਮ ਜਾਣੀਆਂ ਨਾਲ। ਲੋ ਜੀ, ਬਿਬਰੀਆਂ ਮੈਂ ਲਾ ਦਿੱਤੀਆਂ ਵਾ ਤੇ ਇਹ ਹੁਣ ਆਪਾਂ ਸੁੱਕਣ ਦਾ ਇੰਤਜ਼ਾਰ ਕਰਦੇ ਆ, ਸ਼ਾਮ ਤੱਕ ਸੁੱਕ ਜੂਗਾ ਤੇ ਫਿਰ ਆਪਾਂ ਇਹਨੂੰ ਹੁਣ ਗੱਡਣਾ ਸ਼ੁਰੂ ਕਰਾਂਗੇ। ਤੇ ਗੱਡਣ ਦੇ ਜੇ ਵਕਤ ਬਹੁਤ ਆ, ਹਲੇ ਕੇਰੀ ਲਿਆਉਣੀ ਆ। ਜਿਹੜੀ ਕੇਰੀ ਹੁੰਦੀ ਨਾ ਉਹ ਵਿੱਚ ਪਾਈਦੀ ਆ ਭੱਠੇ ਦੀ ਲਿਆਣ ਕੇ ਤੇ ਉਹਦੇ ਵਿੱਚ ਉਹਦੇ ਨਾਲ ਫਿਰ ਹਨਾ ਇਹ ਜਿਹੜਾ ਗਰਮ ਰਹਿੰਦਾ ਹੁੰਦਾ ਵਾ ਜਦੋਂ ਤਪਾਈਏ, ਤੇ ਤਾਂ ਕਰਕੇ ਕੇਰੀ ਹਲੇ ਲਿਆਉਣੀ ਆ ਤੇ ਜਦੋਂ ਗੱਡਣ ਲੱਗੀ ਉਦੋਂ ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਉਦੋਂ ਮੈਂ ਗੋਹਾ ਤੇ ਆਹ ਬਿਬਰੀਆਂ ਲਾਈਆਂ ਸੀ, ਇਹ ਚੰਗੀ ਤਰ੍ਹਾਂ ਸੁੱਕ ਗਈਆਂ ਤੇ ਇਹਨੂੰ ਲੋਹਾ ਬਣ ਗਿਆ ਵਾ। ਤੇ ਹੁਣ ਆਪਾਂ ਇਹਨੂੰ ਲੱਗੇ ਆ ਗੱਡਣ ਤੇ ਚੱਕ ਕੇ ਇਹਨੂੰ ਆਪਾਂ ਰੱਖਦੇ ਇੱਟਾਂ ਦੇ ਉੱਤੇ ਤੇ ਫਿਰ ਮਿੱਟੀ ਲਾਉਣੀ ਆ ਕੰਧਾਂ ਬਣਾ ਕੇ। ਚੱਲ ਚੱਕ, ਬਿਸਮਿੱਲਾ, ਹੌਲੀ ਕੁ ਦੇਣੀ, ਹੌਲੀ ਕੁ, ਥੱਲਿਓ ਚੱਕ, ਥੱਲਿਓ। ਇਹ ਬੋਰੀ ਇੱਧਰ ਕਰਨੀ ਆ। ਹਾਂਜੀ, ਮੈਂ ਤੰਦੂਰ ਜਿਹੜਾ ਵਾ ਉਹ ਉੱਤੇ ਰੱਖ ਦਿੱਤਾ ਇੱਟਾਂ ਦੇ ਉੱਤੇ। ਇੱਟਾਂ ਤੇ ਤਾਂ ਰੱਖਿਆ ਵਾ ਕਿ ਥੋੜੀ ਜਿਹੀ ਮੋਰੀ ਜਿਹੜੀ ਇਹਦੀ ਉੱਚੀ ਹੋ ਜਾਵੇ ਤੇ ਉਹਦੇ ਨਾਲ ਸੇਕਾ ਜਿਹੜਾ ਜ਼ਿਆਦਾ ਲੱਗੂਗਾ, ਹਵਾ ਹਵਾ ਪੈ ਕੇ ਸੇਕਾ ਲੱਗਦਾ ਹੁੰਦਾ ਵਾ। ਤੇ ਤੰਦੂਰ ਮੈਂ ਆਪ ਖੁਦ ਕੱਢਣਾ ਵਾ ਤੇ ਤੁਹਾਨੂੰ ਸਾਰਾ ਇਹ ਗੱਡਦੀ ਤਰੀਕਾ ਕਾਰ ਜਿੱਦਾਂ ਗੱਡਣਾ ਸਾਰਾ ਤੁਹਾਨੂੰ ਮੈਂ ਦਿਖਾਉਂਗੀ ਨਾਲ ਨਾਲ। ਗਾਰਾ ਮੈਂ ਭੇ ਲਿਆ ਵਾ ਤੇ ਗਾਰਾ ਜਿਹੜਾ ਵਾ ਉਹ ਹਨਾ ਇਹ ਥੋੜਾ ਜਿਹਾ ਗਲ ਜਾਵੇ, ਵਿੱਚ ਡਲੀਆਂ ਵਾ ਤੇ ਵਿੱਚ ਹੱਥ ਮਾਰ ਮਾਰ ਦਿੰਨੀ ਆ। ਤੇ ਮੇਰੇ ਕੋਲ ਹਨਾ ਉਹ ਜਿਹੜੀਆਂ ਮਿਸਤਰੀਆਂ ਵਾਲੀਆਂ ਖੁੰਡੀਆਂ ਖਾਂਡੀਆਂ ਉਹ ਹੈ ਨਹੀਂ ਆ ਤੇ ਆਪਾਂ ਉਦਾਂ ਹੀ ਇੱਟਾਂ ਲਾ ਲੈਣੀਆਂ ਵਾ। ਤੇ ਏਦਾਂ ਗਾਰਾ ਰੱਖ ਕੇ ਨਾ ਥੱਲੇ ਨਾਲ ਨਾਲ, ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਏਦਾਂ ਥੱਲੇ ਰੱਖ ਰੱਖ ਕੇ ਗਾਰਾ ਤੇ ਆਪਾਂ ਏਦਾਂ ਇੱਟਾਂ ਰੱਖ ਦੇਣੀਆਂ ਵਾ। ਇੱਟਾਂ ਮੈਂ ਜਿਹੀਆਂ ਜਿਹੜੀਆਂ ਵਿੱਚ ਲਾ ਲਈਆਂ ਵਾ ਤੇ ਹੁਣ ਇਹਦੇ ਵਿੱਚ ਇਹਨੂੰ ਇਹਨੂੰ ਸੁੱਕਦੀ ਆ, ਇਹਦਾ ਵੇਟ ਕਰਦੀ ਸ਼ਾਮ ਤੱਕ ਤੇ ਫਿਰ ਇਹਦੇ ਵਿੱਚ ਕੇਰੀ ਪਾ ਕੇ ਤੇ ਫਿਰ ਤੁਹਾਨੂੰ ਲਿਪਦੀ ਦਿਖਾਉਂਗੀ ਕਿੱਦਾਂ ਲਿਪਣਾ ਤੇ ਇਹਦੀ ਮੁੱਠੀ ਕਿੱਦਾਂ ਬੰਨਣੀ ਆ, ਉਹ ਵੀ ਤੁਹਾਨੂੰ ਦੱਸੂਗੀ। ਆਹ ਇੱਟਾਂ ਲਾ ਲਈਆਂ, ਕੇਰੀ ਮੈਂ ਵਿੱਚ ਇਹਦੇ ਪਾ ਲਈ ਆ। ਜਿਹੜੀ ਕੇਰੀ ਆ ਭੱਠੇ ਦੀ ਕੇਰੀ ਹੁੰਦੀ ਆ ਤੇ ਇਹ ਵਿੱਚ ਪੈਂਦੀ ਆ ਤੇ ਇਹਦੇ ਵਿੱਚ ਹੋਰ ਥੋੜੀ ਜਿਹੀ ਪਾ ਲੈਣੀ, ਥੋੜੀ ਆ।
ਇਦਾਂ ਕਰਕੇ ਇਹਨੂੰ ਭਰ ਲੈਣਾ ਵਾ ਸਾਈਡਾਂ ਤੋਂ ਸਾਰੇ। ਕੇਰੀ ਜਿਹੜੀ ਇਹਦੇ ਵਿੱਚ ਮੈਂ ਪਾ ਲਈ ਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਉਹ ਦਬਾ ਲੈਣਾ ਵਾ। ਤੇ ਤੁਸੀਂ ਗਾਂਹ ਆਹ ਇੱਟਾਂ ਜਿਹੜੀਆਂ ਲਾ ਲਈਆਂ ਵਾ ਤੇ ਇਹਦੇ ਉੱਤੇ ਜਿਹੜੇ ਇਹੀ ਵਾਰ ਦੇ ਲੈਣੇ ਆਪਾਂ। ਦੇਖ ਸਕਦੇ ਆ ਤੰਦੂਰ ਜਿਹੜਾ ਗੱਡਣ ਦਾ ਤਰੀਕਾ ਵਾ ਉਹ ਮੈਂ ਤੁਹਾਨੂੰ ਇਦਾਂ ਦੱਸੀ ਜਾਣੀ, ਇਦਾਂ ਇੱਟਾਂ ਲਾਈ ਜਾਣੀਆਂ ਵਾ। ਇਦਾਂ ਕਰਕੇ ਲਾ ਲੈਣੀਆਂ ਇੱਟਾਂ। ਹਾਂਜੀ, ਮੇਰਾ ਤੰਦੂਰ ਜਿਹੜਾ ਵਾ ਉਹ ਮੁਕੰਮਲ ਹੋ ਚੱਲਾ ਵਾ ਤੇ ਇਹਦੀ ਮੁੱਠੀ ਰਹਿੰਦੀ ਆ ਕੱਚੀ, ਮੈਂ ਕਰ ਲਈ ਆ। ਤੇ ਹਨਾ ਸ਼ਾਮ ਨੂੰ ਥੋੜੀ ਮਿੱਟੀ ਲਾ ਕੇ ਤੇ ਹੋਰ ਇਹਦੀ ਪੱਕੀ ਕਰ ਲੂੰ, ਥੋੜੀ ਸੁੱਕ ਜਾਵੇ ਤੇ ਥੱਲੇ ਮੈਂ ਹਨਾ ਇੱਥੇ ਮਿੱਟੀ ਚੰਗੀ ਤਰ੍ਹਾਂ ਲਾ ਲਵਾਂ ਤੇ ਫਿਰ ਅੱਗੇ ਤੁਹਾਨੂੰ ਦਿਖਾਉਣੀ ਆ ਤਾ ਕੇ ਸਭ ਕੁਝ ਕਰਕੇ ਵੀ ਕਿੱਦਾਂ ਤਾਈ ਦਾ, ਕਿੱਦਾਂ ਲਾਉਣ ਦਾ ਸਾਰਾ ਤਰੀਕਾ ਤੁਹਾਨੂੰ ਦੱਸਿਆ, ਕਿੱਦਾਂ ਇਹਨੂੰ ਲਾਇਆ ਵਾ ਅਸੀਂ, ਕਿਹੜੇ ਵਕਤ ਨਾਲ ਲਾਇਆ ਵਾ। ਤੇ ਹੁਣ ਇਹਨੂੰ ਤਾ ਕੇ ਤੁਹਾਨੂੰ ਦਿਖਾਵਾਂਗੇ ਤੇ ਫਿਰ ਰੋਟੀਆਂ ਲਾ ਕੇ ਦਿਖਾਵਾਂਗੇ। ਹਾਂਜੀ, ਫਾਈਨਲੀ ਮੇਰਾ ਤੰਦੂਰ ਜਿਹੜਾ ਵਾ ਉਹ ਮੁਕੰਮਲ ਹੋ ਚੱਲਾ ਵਾ ਤੇ ਇਹਦੇ 'ਚ ਰਹਿ ਗਿਆ ਬਸ ਕਰੁੰਡ ਤੇ ਇੱਟ ਸਿੱਟ ਇਹਦੇ ਵਿੱਚ ਮੈਂ ਫੇਰਨ ਲੱਗੀ ਆ ਤੇ ਸ਼ਾਮ ਨੂੰ ਇਹਦੇ ਵਿੱਚ ਫੇਰੂੰਗੀ ਮੈਂ ਗੁੜ। ਤੇ ਗੁੜ ਤੋਂ ਬਾਅਦ ਆਪਾਂ ਇਹਨੂੰ ਹੁਣ ਤਾਉਣਾ ਵਾ, ਤਾਉਣਾ ਇੰਨਾ ਕਿ ਇੰਨੀਆਂ ਕਿ ਲੱਕੜਾਂ ਸਿੱਟਣੀਆਂ ਮੈਂ ਇਹਨੂੰ ਤਪਾ ਕੇ ਤੇ ਬੰਦ ਕਰਨਾ ਵਾ। ਹੁਣ ਇਹਦੇ ਵਿੱਚ ਮੈਂ ਫੇਰਦੀ ਆ ਕਰੁੰਡ, ਇਹਦੇ ਨਾਲ ਹੋ ਜਾਂਦਾ ਹੁੰਦਾ ਵਾ ਕੌੜਾ, ਜਿਹੜੀ ਮਿੱਟੀ ਮੁੱਟੀ ਲੱਗੀ ਹੁੰਦੀ ਆ ਉਹ ਭੁਰ ਜਾਂਦੀ ਆ ਸਾਰੀ। ਤੇ ਅੱਗੇ ਤੁਹਾਨੂੰ ਸਾਰੀ ਡਿਟੇਲ ਇਹਦੀ ਗੱਡਣ ਦੀ ਤਰੀਕਾਕਾਰ ਸਾਰਾ ਮੈਂ ਤੁਹਾਨੂੰ ਦੱਸਿਆ ਵਾ ਤੇ ਜਿਹੜਾ ਰਹਿ ਗਿਆ ਵਾ ਉਹ ਤੁਹਾਨੂੰ ਮੈਂ ਅੱਗੇ ਚੱਲ ਕੇ ਦੱਸਦੀ ਆ। ਆਹ ਜਿਹੜਾ ਵਾ ਨਾ ਇਹਦੇ ਵਿੱਚ ਘੁੱਟ ਘੁੱਟ ਕੇ ਤਾਂ ਮੇਰਨਾ ਵਾ, ਜਿਹੜੀ ਮਿੱਟੀ ਵਾਧੂ ਘਾਟੂ ਆ ਉਹ ਸਾਫ਼ ਹੋ ਜੂਗੀ ਤੇ ਨਾਲੇ ਇਹ ਹਨਾ ਹੋ ਜੂਗਾ ਕੌੜਾ। ਕੌੜਾ ਇਹਦਾ ਤਾਂ ਕਰਨਾ ਵਾ ਕਿ ਇਹਦੀਆਂ ਰੋਟੀਆਂ, ਇਹਦੀ ਜਿਹੜੀ ਪੁੱਠ ਹੈ ਨਾ, ਜਿੰਨੀ ਤੰਦੂਰ ਦੀ ਪੁੱਠ ਜਿਹੜੀ ਉਹ ਸਹੀ ਹੋਊਗੀ ਤੇ ਓਨਾ ਹੀ ਹੈ ਨਾ ਇਹ ਰੋਟੀ ਸੋਹਣੀ ਲੱਥੂਗੀ ਇਹਦੇ ਨਾਲੋਂ। ਤਾਂ ਕਰਕੇ ਇਹ ਫੇਰਨਾ ਇਹਦੇ ਵਿੱਚ ਹੈ ਨਾ ਬਹੁਤ ਜ਼ਰੂਰੀ ਹੁੰਦਾ ਵਾ। ਇਹਦੇ ਵਿੱਚ ਮੈਂ ਹੁਣ ਫੇਰ ਦਿੱਤਾ ਵਾ ਕਰੁੰਡ ਜਿਹੜਾ ਵਾ ਤੇ ਹੁਣ ਤੁਸੀਂ ਦੇਖ ਸਕਦੇ ਆ ਇਹਨੂੰ ਹਰਾ ਹੋ ਗਿਆ ਵਾ ਤੇ ਹਰੇ ਤੋਂ ਆਪਾਂ ਕਰਾਂਗੇ ਹੁਣ ਤਪਾ ਕੇ ਇਹਨੂੰ ਰੈੱਡ। ਹਾਂਜੀ, ਮੈਂ ਕਰੁੰਡ ਫੇਰਦਾ ਸੀ ਇਹਦੇ ਵਿੱਚ ਤੇ ਹੁਣ ਆਪਾਂ ਇਹਦੇ ਵਿੱਚ ਲੱਗੇ ਆ ਨਮਕ ਤੇ ਲੱਸੀ ਫੇਰਨ। ਤੇ ਨਮਕ ਜਿਹੜਾ ਹੈ ਨਾ ਵਾਹਵਾ ਤੁਸੀਂ ਲੈ ਲੈਣਾ ਜ਼ਿਆਦਾ, ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਇਦਾਂ ਖੋਰ ਲੈਣਾ ਵਾ। ਫੇਰ ਹੈ ਨਾ ਇਹਦੇ ਵਿੱਚ ਕੱਪੜੇ ਦੇ ਨਾਲ ਤੁਸੀਂ ਹੱਥ ਨਾਲ ਵਾਹਵਾ ਇਹਨੂੰ ਖੱਟਾ ਕਰ ਲੈਣਾ ਵਾ, ਖੱਟੀ ਲੱਸੀ ਹੋਵੇ ਤੇ ਵਿੱਚ ਨਮਕ ਉਹਦੇ ਰਲਿਆ ਹੋਵੇ। ਤੇ ਆਹ ਹੁਣ ਮੈਂ ਵਿੱਚ ਇਹਦੇ ਫੇਰਨ ਲੱਗੀ ਆ। ਪਹਿਲਾਂ ਇਹਦੇ ਵਿੱਚ ਮੈਂ ਕਰੁੰਡ ਫੇਰਿਆ ਸੀ, ਉਹਦੇ ਨਾਲ ਇਹ ਕੌੜਾ ਹੋ ਗਿਆ ਤੇ ਇਹਦੀ ਜਿਹੜੀ ਮਿੱਟੀ ਆ ਉਹ ਵੀ ਹੈ ਨਾ ਖੱਟੀ ਹੋ ਗਈ। ਹੁਣ ਹੈ ਨਾ ਇਹਦੇ ਵਿੱਚੋਂ ਜਿਹੜਾ ਵਾ ਚੇਪੜੀਆਂ ਨਾ ਲੱਥਣੀਆਂ ਅਕਸਰ ਹੀ ਹੈ ਨਾ, ਜਦੋਂ ਤੰਦੂਰ ਨੂੰ ਚੰਗੀ ਤਰ੍ਹਾਂ ਤਿਆਰ ਨਾ ਨਾ ਕਰੀਏ ਤੇ ਉਹਦੇ ਵਿੱਚ ਹੈ ਨਾ ਚੇਪੜੀਆਂ ਜਿਹੜੀਆਂ ਵਾ ਉਹ ਰੋਟੀ ਦੇ ਨਾਲ ਹੈ ਨਾ ਲੱਗ ਲੱਗ ਕੇ ਲਹਿੰਦੀਆਂ ਵਾ ਤੇ ਫਿਰ ਉਹ ਕਿਰਕਾਉਣ ਲੱਗ ਪੈਂਦੀ ਰੋਟੀਆਂ ਦੇ ਵਿੱਚੋਂ, ਸਹੀ ਨਹੀਂ ਰੋਟੀ ਪੱਕਦੀ ਹੈਗੀ। ਇਸ ਲਈ ਇਹ ਚੀਜ਼ਾਂ ਹੁਣ ਮੈਂ ਹੈ ਨਾ ਜ਼ਰੂਰੀ ਹੁੰਦੀਆਂ ਫੇਰਨੀਆਂ। ਹਾਂਜੀ, ਲੱਸੀ ਤੇ ਮੈਂ ਇਹਦੇ ਵਿੱਚ ਨਮਕ ਜਿਹੜਾ ਵਾ ਉਹ ਫੇਰ ਦਿੱਤਾ ਵਾ। ਨਮਕ ਜਿਹੜਾ ਵਾ ਨਾ ਉਹ ਤੁਸੀਂ ਜ਼ਿਆਦਾ ਇੰਨਾ ਬੜਾ ਲੈ ਕੇ ਤੇ ਉਹ ਫੇਰਨਾ ਵਾ ਤਾਂ ਕਿ ਇਹਦੀ ਜਿਹੜੀ ਮਿੱਟੀ ਨਾ ਲਵੇ। ਤੇ ਹੁਣ ਆਪਾਂ ਹਨਾ ਇਹਨੂੰ ਲੱਗੇ ਆ ਤਾਉਣ।
ਤੇ ਇਹਨੂੰ ਇੰਨਾ ਕੁ ਤਾਉਣਾ ਹਨਾ ਕਿ ਇਹਦੇ ਵਿੱਚ ਮੋਟੀਆਂ-ਮੋਟੀਆਂ ਲੱਕੜਾਂ ਸਿੱਟਣੀਆਂ ਵਾ, ਜਿਹੜਾ ਇਹ ਅੱਠ ਵਜੇ ਤੱਕ ਤਪਦਾ ਹੀ ਰਵੇ। ਤੇ ਫਿਰ ਇਹਨੂੰ ਹਨਾ ਅੱਗੇ ਦੱਸਦੀ ਆ ਮੈਂ ਤੁਹਾਨੂੰ ਕੀ ਕਰਨਾ ਵਾ। ਠੀਕ ਆ, ਆਪਾਂ ਲੱਗੇ ਆ ਹੁਣ ਇਹਨੂੰ ਤਾਉਣ। ਮੁੱਢੀਆਂ ਹਨਾ ਉਹ ਮੈਂ ਵਿੱਚ ਰੱਖ ਦਿੱਤੀਆਂ ਵਾ। ਇਹ ਨਹੀਂ ਤੁਸੀਂ ਛਿੜੀਆਂ ਜਾਂ ਗੋਹੇ ਲਾਉਣੇ ਆ, ਪਹਿਲੀ ਵਾਰੀ ਤੁਸੀਂ ਮੋਟੀਆਂ ਲੱਕੜਾਂ ਲਾਉਣੀਆਂ। ਮੋਟੀਆਂ ਲੱਕੜਾਂ ਨਾਲ ਹੀ ਇਹ ਸਾਰੀ ਜਿਹੜੀ ਮਿੱਟੀ ਇਹਦੀ ਹੈ ਨਾ ਪੱਕਣੀ ਆ ਤੇ ਇਹ ਸਖਤ ਹੋਣਾ ਵਾ। ਤੇ ਫਿਰ ਭਾਵੇਂ ਤੁਸੀਂ ਥੋੜੇ ਜਿਹੇ ਗੋਹੇ ਲਾ ਕੇ ਤੇ ਛਿੜੀਆਂ ਲਾ ਕੇ ਰੋਟੀਆਂ ਲਾ ਸਕਦੇ ਆ, ਪਰ ਪਹਿਲੀ ਵਾਰੀ ਜਦੋਂ ਹਨਾ ਤਾਉਣਾ ਵਾ ਉਦੋਂ ਤੁਸੀਂ ਇਹਨਾਂ ਮੋਟੀਆਂ ਲੱਕੜਾਂ ਹੀ ਲਾਉਣੀਆਂ ਵਾ। ਲਾਉਣੀਆਂ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਦੋ ਘੰਟੇ ਮੁਸਲਸਲ ਅੱਗ ਮੱਚਦੀ ਰਵੇ ਤੇ ਇਹ ਚੰਗੀ ਤਰ੍ਹਾਂ ਪੱਕ ਜਾਵੇ। ਤੇ ਹੁਣ ਆਪਾਂ ਇਹਦੇ ਵਿੱਚ ਲਾਉਨੇ ਆ ਅੱਗ। ਜਿਹੜਾ ਵਾ ਉਹ ਮੇਰਾ ਮੁਕੰਮਲ ਹੋ ਗਿਆ ਵਾ। ਤੇ ਇਹਨੂੰ ਹਨਾ ਹੁਣ ਜਿਹੜਾ ਵਾ ਆਪਾਂ ਉੱਤੇ ਘੜਾ ਦੇ ਕੇ ਤਪਾ ਲਿਆ ਚੰਗੀ ਤਰ੍ਹਾਂ। ਦਸ ਬਾਰਾਂ ਲੱਕੜਾਂ ਵਿੱਚ ਮੋਟੀਆਂ ਸਿੱਟ ਕੇ ਇੰਨਾ ਤਪਾਉਣਾ ਵਾ ਕਿ ਜਿਹੜਾ ਰੈੱਡ ਵਿੱਚ ਹੋ ਜਾਵੇ, ਤੁਸੀਂ ਵੇਖ ਸਕਦੇ ਆ। ਤੇ ਹੁਣ ਆਪਾਂ ਹਨਾ ਉੱਤੇ ਘੜਾ ਰੱਖ ਕੇ ਤੇ ਇਹਨੂੰ ਲਾਉਣੀ ਆ ਆਸੇ-ਪਾਸੇ ਮਿੱਟੀ ਤਾਂ ਕਿ ਇਹਨੂੰ ਹਵਾ ਨਾ ਲੱਗੇ ਤੇ ਇਹ ਪਾਟੇ ਨਾ। ਹੁਣ ਤੁਸੀਂ ਵੇਖ ਸਕਦੇ ਆ ਇਹਨੂੰ ਕਿ ਚੰਗੀ ਤਰ੍ਹਾਂ ਜਿਹੜਾ ਵਾ ਵਿੱਚੋਂ ਐਨ ਤਪ ਗਿਆ ਵਾ, ਰੈੱਡ ਹੋ ਗਿਆ ਵਾ, ਐਨ ਮਜ਼ਬੂਤ ਹੋ ਗਿਆ ਵਾ। ਤੇ ਹੁਣ ਆਪਾਂ ਇਹਦੇ ਉੱਤੇ ਦੇ ਦੇਣਾ ਵਾ ਘੜਾ। ਘੜਾ ਥੋੜਾ ਜਿਹਾ ਵੱਡਾ ਵਾ ਤੇ ਖੈਰ ਕੋਈ ਨਹੀਂ। ਤੇ ਇਹਨੂੰ ਆਪਾਂ ਹਨਾ ਕਰ ਦੇਣਾ ਵਾ ਚੰਗੀ ਤਰ੍ਹਾਂ ਮਿੱਟੀ ਦੇ ਨਾਲ ਬੰਦ। ਮਿੱਟੀ ਆ ਮੈਂ ਬਣਾ ਲਈ ਆ, ਇਦਾਂ ਕਰਕੇ ਨਾ ਇਹਨੂੰ ਕਰ ਦੇਣਾ ਵਾ ਬੰਦ, ਜਿਹੜੀ ਇਹਦੀ ਹਵਾ ਨਾ ਨਿਕਲੇ। ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਕੀਤਾ ਬੰਦ, ਇਹਦੀ ਜਿਹੜਾ ਸੇਕ, ਇਹਦੀ ਹਵਾ ਜਿਹੜੀ ਬਿਲਕੁਲ ਨਾ ਨਿਕਲੇ। ਮੋਰੀ ਵੀ ਆਪਾਂ ਕਰ ਦਿੰਦੇ ਆ ਬੰਦ ਚੰਗੀ ਤਰ੍ਹਾਂ। ਇੱਥੇ ਵੀ ਲਾ ਦਿੰਨੇ ਮਿੱਟੀ। ਤੇ ਤੰਦੂਰ ਆਪਾਂ ਕਰ ਦਿੱਤਾ ਵਾ ਮੁਕੰਮਲ ਐ ਇਹਨੂੰ। ਤੇ ਸੁਬਹ ਇਨਸ਼ਾਅੱਲਾ ਆਪਾਂ ਹਨਾ ਇਹਨੂੰ ਤਾਵਾਂਗੇ ਦੁਬਾਰਾ ਤੇ ਫਿਰ ਪਕਾਵਾਂਗੇ ਚ ਰੋਟੀਆਂ। ਤੇ ਸਾਰੀ ਤੁਹਾਨੂੰ ਵੀਡੀਓ ਤੰਦੂਰ ਦੀ ਵਿਖਾਈ, ਲੈਂਦੀ ਦੀ, ਗੱਡਦੀ ਦੀ, ਜੋ ਜੋ ਇਹਦੇ ਨਾਲ ਮੈਂ ਕੀਤਾ ਵਾ ਸਾਰਾ ਉਹ ਤੁਹਾਨੂੰ ਦਿਖਾਇਆ ਵਾ। ਤੇ ਹੁਣ ਸੁਬਹ ਆਪਾਂ ਇਨਸ਼ਾਅੱਲਾ ਤੇ ਲਾਵਾਂਗੇ ਰੋਟੀਆਂ। ਇਸ ਵੀਡੀਓ ਦਾ ਆਪਾਂ ਕਰਦੇ ਆਂ ਐਂਡ। ਅੱਲਾ ਹਾਫਿਜ਼।